हर साल आती हूँ यहाँ पे और यहाँ पे बहुत अच्छी राखियाँ लगी है मैंने अपने भाई दोनों भाइयों की राख ली है पूरे साल इंतजार करते हैं कि राखी आए और हम लोग भाइयों के गिफ्ट लें मिठाइयाँ लें परिवार के साथ मनाएं

कितना कुछ होता है के ये है के लिए साल साल पूरा बीत जाता में में बाद जी बिल्कुल पूरे साल इंतजार करते हैं कि राखी आए और हम लोग भाइयों के लिए गिफ्ट ले मिठाइयाँ लें परिवार के साथ मनाए कहीं पे भाइयों गिफ्ट लेने के लिए के, हैं हैं सुख मांगते जी बिल्कुल सुखी मांगते हैं भाइयों तो गिफ्ट अपने आप लेते हैं पर भाइयों के लिए तो हम सुखी मांगते हैं कितना गुस्सा होता है कि कब आएगा साल और राखी आएगी जी जी बिल्कुल राखी का हम पूरे साल इंतजार करते हैं कि राखी आए हम भाइयों के घर जाएं राखी मनाएं परिवार के साथ ਗੀਤਾ ਮਦਾਨ ਹਾਂ ਮੈਂ ਕੀ ਕਹਿਣਾ ਚਾਹੁੰਦੇ ਹਾਂ ਰਖੜੀ ਦੇ ਤਿਉਹਾਰ ਤੇ ਰਖੜੀ ਖਰੀਦ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਰਖੜੀ ਇੱਕ ਬਹੁਤ ਹੀ ਪਵਿੱਤਰ ਤਿਉਹਾਰ ਹੈ ਭਰਾਵਾਂ ਵਾਸਤੇ ਰਖੜੀ ਖਰੀਦੀ ਦੀ ਹੈ ਤੇ ਖੁਸ਼ੀਆਂ ਮਨਾਉਂਦੇ ਆ ਸਾਰੇ ਭੈਣ ਭਰਾ ਦਾ ਤਿਉਹਾਰ ਹੈ ਕਿੰਨਾ ਕਿ ਇੰਤਜ਼ਾਰ ਹੁੰਦਾ ਇਸ ਤਿਉਹਾਰ ਦਾ ਪੂਰਾ ਸਾਲ ਹੀ ਇੰਤਜ਼ਾਰ ਹੁੰਦਾ ਹੈ ਇਸ ਤਿਉਹਾਰ ਦਾ ਤਾਂ ਪੂਰਾ ਸਾਲ ਹੀ ਵੇਟ ਕਰੀਦੀਆਂ ਹਨ ਬੱਚੇ ਵੱਡੇ ਸਾਰੇ ਇੰਤਜ਼ਾਰ ਕਰਦੇ ਇਸ ਤਿਉਹਾਰ ਦਾ ਖੁਸ਼ੀਆਂ ਵਾਲਾ ਹੈ ਪਰ ਕਿਤਨਾ ਕਿਤੇ ਗਿਫਟਾਂ ਵਾਸਤੇ ਉਡੀਕੋ ਦੇ ਹੁੰਦੀ ਹੈ ਕਿ ਪ੍ਰਾਦਿਸ਼ਕ ਨਹੀਂ ਨਹੀਂ ਗਿਫਟ ਗੁਪਤ ਨਹੀਂ ਇਹਤੇ ਵਿਦਾਊਟ ਗਿਫਟ ਵੀ ਚੱਲੇ ਤਾਂ ਵੀ ਭਰਾਵਾਂ ਦੇ ਸੁੱਖੀ ਮੰਗੀ ਦੀ ਆ ਇੱਕ ਧਾਗਾ ਜ਼ਰੂਰੀ ਆ ਭਰਾ ਦਾ ਪਿਆਰ ਜ਼ਰੂਰੀ ਆ ਗਿਫਟ ਦੀ ਤੇਰੀ ਕੋਈ ਜ਼ਰੂਰਤ ਹੁੰਦੀ ਤਾਂ ਦੇਦਨ ਤੇ ਕੋਈ ਮਾੜਾ ਵੀ ਨਹੀਂ ਆ ਹਾਂਜੀ ਪਰ ਕਿਤੇ ਕਿਤੇ ਜਿਹੜੇ ਭਰਾ ਬਾਹਰ ਚ ਜਿੰਦੇ ਨੇ ਵਿਦੇਸ਼ਾਂ ਚ ਚਲ ਜਾਂਦੇ ਨੇ ਭੈਣਾ ਇਥੋਂ ਰਕੜੀ ਭੇਜਣੀ ਪੈਂਦੀ ਉਹਨਾਂ ਵਾਸਤੇ ਕਾਫੀ ਮੁਸ਼ਕਲ ਹੁੰਦੀ ਉਹਨਾਂ ਵਾਸਤੇ ਆਬਵੀਅਸਲੀ ਉਹ ਤੇ ਥੋੜਾ ਜਿਹਾ ਹੈਗਾ ਹੀ ਆ ਔਖਾ ਬਟ ਇੱਕ ਅਟੈਚਮੈਂਟ ਇਸ ਤਰ੍ਹਾਂ ਦੀ ਹੈਗੀ ਆ ਕਿ ਦਿਲ ਨੂੰ ਦਿਲ ਦੀ ਰਾਹ ਹੁੰਦੀ ਆ ਉਹ ਜਦੋਂ ਭਰਾ ਨੂੰ ਰਖੜੀ ਭੇਜਦੀ ਹੈ ਭੈਣ ਤੇ ਉਹਦੀ ਜਿਹੜੀ ਫੀਲਿੰਗਸ ਨੇ ਉਹ ਜਾਂਦੀਆਂ ਨੇ ਤੇ ਜਦੋਂ ਭਰਾ ਨੂੰ ਰਖੜੀ ਮਿਲਦੀ ਹੈ ਉਹ ਦੇਖ ਕੇ ਉਹ ਆਪਣੇ ਆਪ ਹੀ ਵਾਹੇ ਬੰਨ ਲੈਂਦਾ ਲੇਕਿਨ ਖੁਸ਼ੀ ਜਿਹੜੀ ਆ ਉਹ ਵੱਖਰੀ ਆ ਉਹ ਵੱਖਰੀ ਖੁਸ਼ੀ ਆ ਚਾਹੇ ਉਹ ਨੋਹਲਵਰੀ ਢਿੱਕੀ ਦਾਵਾ ਭੈਣਾਂ ਲਈ ਭਰਾਵਾਂ ਦੇ ਖੁਸ਼ੀਆਂ ਦਾ ਤਿਉਹਾਰ ਆ ਬੱਦੇ-ਵੱਦੇ ਗਿਫਟ ਵੱਡੇ-ਵੱਡੇ ਰਖੜੀਆਂ ਲੈਂਦੇ ਆ ਤੁਹਾਨੂੰ ਪਤਾ ਹੈ ਹਰ ਇੱਕ ਨੂੰ ਚਾਹ ਹੁੰਦਾ ਸਾਰੀਆਂ ਭੈਣਾਂ ਨੂੰ ਭਰਾਵਾਂ ਦੇ ਰਖੜੀ ਬੰਨ੍ਹਾ ਦੇ ਦੇਣਾ ਚਾਹ ਹੁੰਦਾ ਹੈ ਬਹੁਤ ਚੰਗੀ ਗਿਫਟਾਂ ਵਾਸਤੇ ਬਣੀ ਜਾਂਦੀ ਹੈ ਕਿ ਭਰਾ ਚੁੱਕ ਮਿਲ ਜਾਵੇ ਭਰਾ ਦੀ ਸੁਖਲੀ ਰੱਖਿਆ ਬੰਧਨ ਕਿ ਆ ਜਾਂਦਾ ਹੈ ਕਿ ਜਿੱਦਿ ਆਪਾਂ ਰੱਖਿਆ ਕਰਨੀ ਚਾਹੀਏ ਉਹਦੇ ਲਈ ਅਸੀਂ ਰੱਖਿਆ ਬੰਧਨ ਦੇ ਤੌਰ ਤੇ ਬੰਨ੍ਹਨੇ ਆ ਰੱਖਿਆ ਇਸ ਤਰੀਕੇ ਦਾ ਕੰਮ ਹੈ ਰਖੜੀ ਲਾਈ ਹੈ ਤੁਸੀਂ ਕਿੰਨਾ ਕੁ ਸ਼ਾਇ ਲੋਕ ਬਹੁਤ ਸ਼ਾਇ ਜੀ ਲੋਕੀ ਬਹੁਤ ਜ਼ਿਆਦਾ ਆ ਰਹੇ ਨੇ ਰਖੜੀ ਲਾਉਣ ਵਾਸਤੇ ਤੇ ਆਪਣਾ ਪੂਰੀ ਵਿਗਨ ਗਈ ਹੈ ਕਿੰਨਾ ਕੁ ਪੈਣਾ ਤੁਸੀਂ ਸ਼ਾਇ ਬਹੁਤ ਜ਼ਿਆਦਾ ਵਧੀਆ ਜੀ ਪਹਿਲਾ ਨਾਲੋਂ ਇਸ ਵਾਰ ਕਿੰਨਾ ਕੁ ਵਧੀਆ ਆ ਪਹਿਲਾਂ ਕੋਰੋਨਾ ਕਾਲ ਵੀ ਆਇਆ ਕਿੰਨੇ ਲੋਕ ਆਇਆ ਪਹਿਲਾਂ ਕੋਰੋਨਾ ਮੇਰੇ ਪਿਛਲੇ ਟੱਟ ਸੀ ਆਏਗਾ ਪੂਰਾ ਦੁਤਾਗਾ